Hello guys, welcome back to another vlog video ਆਪਣੀ। ਅੱਜ ਆਪਣਾ ਦੂਜਾ ਬਲੌਗ ਆ ਬਈ, ਤੇ ਅੱਜ ਆਪਣਾ ਸਮਾਧਾ ਦੇ ਪਾਠ ਵੀ ਆ ਤੇ ਅੱਜ ਨਗਰ ਕੀਰਤਨ ਵੀ ਆ। ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਮੈਂ ਤੇ ਮੇਰਾ ਚਾਚਾ ਸਵੇਰੇ ਪੰਜ ਵੱਜ ਚੁੱਕੇ ਆ, ਸਮਾਧਾ ਚੱਲੇ ਆ। ਉੱਥੇ ਆ ਕੇ ਤਿਆਰੀਆਂ ਚੱਲੀ ਜਾਂਦੀਆਂ ਨਗਰ ਕੀਰਤਨ ਦੀਆਂ, ਆਪਣੇ ਭੋਗ ਵੀ ਅੱਜ ਤੇ ਉਹਦੀ ਦਿਖਾਉਣੇ ਆ ਤੁਹਾਨੂੰ ਪਾਠ ਦੀਆਂ ਤਿਆਰੀਆਂ। ਚਲੋ ਤੁਹਾਨੂੰ ਸਮਾਧਾ ਤੇ ਮਿਲਦੇ ਚੱਲ ਕੇ ਪਹੁੰਚ ਕੇ। ਲਓ ਬਈ, ਆਪਾਂ ਨੂੰ ਸਵੇਰੇ ਸਵੇਰੇ ਬਾਬਿਆਂ ਨੇ ਕੰਮ ਲਾਤਾ ਆ, ਆਪਾਂ ਗੱਡੀ ਤਿਆਰ ਕਰਨੀ ਆ। ਲੱਗਿਆ ਵਾ ਚਾਚਾ ਸਵੇਰੇ ਸਵੇਰੇ ਤਿਆਰ ਕਰਨੇ, ਫੁੱਲ ਲਾਈ ਜਾਂਦੇ ਆ। ਇਹ ਪਾਲਕੀ ਸਾਹਿਬ ਆ, ਇਹ 'ਚ ਗੁਰੂ ਗ੍ਰੰਥ ਰੱਖਿਆ ਜਾਊਗਾ ਤੇ ਫਿਰ ਪਿੰਡ ਤੋਂ ਦੀ ਉਹ ਗੇੜਾ ਦਵਾਇਆ ਜਾਊਗਾ। ਨਗਰ ਕੀਰਤਨ ਚੱਲੂਗਾ ਵਧੀਆ, ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ। ਲਓ ਬਈ, ਨਗਰ ਕੀਰਤਨ ਦੀਆਂ ਤਿਆਰੀਆਂ। ਆਪਾਂ ਜਿਹੜੀ ਬੱਸ ਤਿਆਰ ਕੀਤੀ ਆ, ਉਹ ਵੀ ਵਧੀਆ ਬਣ ਗਈ ਆ। ਨਗਰ ਕੀਰਤਨ ਦੀਆਂ ਤਿਆਰੀਆਂ ਵੀ ਸਟਾਰਟ ਆ। ਨਗਰ ਕੀਰਤਨ ਲੋ ਆ, ਪੰਜ ਪੈਰੇ ਆ। ਓ ਨਹੀਂ ਆ ਕਾ ਨਗਰ ਕੀਰਤਨ ਸਟਾਰਟ ਆ ਬਈ। ਹੈਲੋ ਗਾਇਸ, ਨਗਰ ਕੀਰਤਨ ਵਾਪਸ ਆ ਗਿਆ, ਨਗਰ ਕੀਰਤਨ ਵਾਪਸ ਆ ਗਿਆ ਗਾਇਸ, ਦੇਖ ਸਕਦੇ ਹੋ ਤੁਸੀਂ।
ਆਏ ਲੱਗ ਗਈਆਂ ਫੁੱਲ ਝੜੀਆਂ, ਜੋਗੀ
ਸ਼ਾਮ ਹੋ ਗਈ ਹੈ, ਪੂਰੇ ਪਿੰਡ ਦਾ ਗੇੜਾ ਕੱਢ ਕੇ ਆਏ ਆ।
ਆਏ, ਲੱਗ ਗਈਆਂ ਫੁੱਲ ਝੜੀਆਂ, ਜੋਗੀ ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ, ਜੋਗੀ ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ, ਜੋਗੀ ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ, ਜੋਗੀ ਆਪਣੇ।
ਸਟਾਰਟ ਹੋ ਗਿਆ ਆਪਣੇ ਆ, ਚੜੋਲ ਵੀ ਚੱਲ ਪਈ ਆ। और
ये मिक्की माउस पे हम चलेंगे।
<laughs> ये मिक्की माउस पे हम रात को चलेंगे यार। क्या कर रहे हो?
ਓਏ ਆਇਓ ਮਿੱਤਰੋ, ਵਲੌਗ ਵੇਖ ਲਓ।
आ जाओ आ जाओ आ जाओ। ਬਲੌਗ।
ਇਧਰ ਮੁੰਡੇ ਕਿਸ਼ਤੀ ਵੀ ਚੱਲ ਪਈ ਆ, ਚੱਲ ਪਈ ਆ ਕਿਸ਼ਤੀ ਵੀ।
ਲੱਗ ਚੁੱਕੀ ਹੈ ਓਏ।
ਆ ਮੁੰਡਾ ਕੇ ਨਾਲ ਆਇਆ ਆਪਣੇ। ਇਧਰ ਆ ਕਿਸ਼ਤੀ ਚੱਲ ਪਈ ਆ, ਉਧਰ ਵੀ ਮਿੱਕੀ ਮਾਊਸ ਲਾਦਾ। ਟ੍ਰੇਨ ਟਰੂਨ ਦਿਖਾਉਣੇ ਆ ਜਾ। ਆ ਮੁੰਡੇ ਟ੍ਰੇਨ ਵੀ ਲੱਗ ਗਈ ਆ।
ਚਲੋ ਟ੍ਰੇਨ ਪੇ।
ਮੈਂ ਸੁਣਿਆ ਕਿ ਪੂਰੀ ਠੱਲ ਪਾਉਣੀ ਆ ਮੁੰਡਿਆਂ ਨੇ। ਚਲੋ ਗਾਇਸ, ਹੁਣ ਆਪਣਾ ਮੇਲੇ ਤੋਂ ਵਾਪਸ ਆਏ ਆ ਤੇ ਘਰ ਚੱਲੇ ਆ। ਆਹ ਆਪਣਾ ਮਾ ਭੂਆ ਦਾ ਮੁੰਡਾ, ਇਹ ਆਪਣੇ ਨਾਲ ਹੁਣੀ ਆਏ ਆਪਾਂ ਮੇਲੇ ਤੋਂ। ਰਾਤ ਵੇਖ ਸਕਦੇ ਤੁਸੀਂ, ਰਾਤ ਦੇ ਕੁਝ ਬਾਰਾਂ ਕੁ ਵੱਜ ਚੁੱਕੇ ਆ। ਕੋਈ ਨਹੀਂ, ਕੱਲ ਨੂੰ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਤੇ।